फुर्सत न मिली तमाम उम्र इन हाथों को मेरे, कहीं ईंट, कहीं पत्थर तो कहीं लोहे के भंडार मिले। मजदूरी मेरी किस्मत में नहीं थी, मगर मुझे मजदूरों जैसे ही काम मिले।
मजदूर अपनी खून पसीना मेहनत एक करके बिल्डिंग खड़ी कर देता है, लेकिन सरकार उस हिसाब से मजदूरों को कोई सुविधा नहीं देती।
फुर्सत न मिली तमाम उम्र इन हाथों को मेरे, कहीं ईंट, कहीं पत्थर तो कहीं लोहे के भंडार मिले। मजदूरी मेरी किस्मत में नहीं थी, मगर मुझे मजदूरों जैसे ही काम मिले। ਲੇਬਰ, ਕਾਮਾ ਜਾਂ ਜਿਸ ਨੂੰ ਫਿਰ ਸ਼ਰਮਿਕ ਵੀ ਆਖਿਆ ਜਾਂਦਾ ਹੈ, ਅਤੇ ਉਹਨਾਂ ਮਜ਼ਦੂਰਾਂ ਦੇ ਵਗਦੇ ਪਸੀਨੇ ਅਤੇ ਉਹਨਾਂ ਦੀ ਮਿਹਨਤ ਸਦਕਾ ਦੇਸ਼ ਅਤੇ ਸੂਬੇ ਦੇ ਵਿਕਾਸ ਵਿੱਚ ਆਪਣੇ ਜ਼ਰੀਏ ਦਿੱਤੇ ਜਾ ਰਹੇ ਸਹਿਯੋਗ ਦੇ ਕਰਕੇ ਉਹਨਾਂ ਨੂੰ ਸਲਾਮ ਕਰਨ ਦਾ ਦਿਨ ਹੁੰਦਾ ਹੈ ਮਜ਼ਦੂਰ ਦਿਵਸ, ਜਿਸ ਨੂੰ ਇੰਟਰਨੈਸ਼ਨਲ labour day ਵੀ ਆਖਿਆ ਜਾਂਦਾ ਹੈ ਅਤੇ ਇਸ ਦੀ ਸ਼ੁਰੂਆਤ 1889 ਵਿੱਚ ਹੋਈ। ਲਿਹਾਜ਼ਾ ਮਜ਼ਦੂਰਾਂ ਦੀ ਮਿਹਨਤ, ਉਹਨਾਂ ਦੇ ਮੁੜਕੇ, ਉਹਨਾਂ ਦੇ ਪਸੀਨੇ ਨੂੰ ਸਲਾਮ ਕਰਦੇ ਹੋਏ my punjabi TV ਵੱਲੋਂ ਇੱਕ ਖਾਸ ਰਿਪੋਰਟ ਹਾਜ਼ਰ ਹੈ ਤੁਹਾਡੇ ਲਈ।
ਮੇ ਡੇ ਔਰ ਇੰਟਰਨੈਸ਼ਨਲ labour day, 137 ਸਾਲ ਪੁਰਾਣੀ ਹੈ ਮਜ਼ਦੂਰ ਦਿਵਸ ਪਰੰਪਰਾ। ਮਜ਼ਦੂਰਾਂ ਦੇ ਸੰਘਰਸ਼ ਨੂੰ ਸਲਾਮ ਕਰਨ ਦਾ ਦਿਨ। 1889 ਵਿੱਚ ਇੰਟਰਨੈਸ਼ਨਲ ਸੋਸ਼ਲਿਸਟ ਕਾਨਫਰੰਸ ਵਿੱਚ ਲਿੱਤਾ ਗਿਆ ਫੈਸਲਾ। 1 ਮਈ ਦਾ ਦਿਨ ਮਜ਼ਦੂਰਾਂ ਨੂੰ ਕੀਤਾ ਗਿਆ ਸਮਰਪਿਤ। ਮਜ਼ਦੂਰ ਦਿਵਸ ਦੀਆਂ ਹਰ ਕਾਮੇ ਨੂੰ ਸ਼ੁਭ ਕਾਮਨਾਵਾਂ। ਤੁਸੀਂ ਤਾਕਤ ਹੋ ਸਾਡੇ ਦੇਸ਼ ਦੀ, ਤੁਸੀਂ ਸੂਬੇ ਦੇ ਨਿਰਮਾਣ ਵਿੱਚ ਸਹਿਯੋਗੀ ਹੋ, ਲੇਕਿਨ ਇਹ ਤਕਦੀਰ ਹੈ ਜਾਂ ਫਿਰ ਮਜ਼ਦੂਰ ਦੀ ਮਜਬੂਰੀ ਕਿ ਅੱਜ ਵੀ ਉਹ ਕਈ ਚੀਜ਼ਾਂ ਤੋਂ ਵਾਂਝਾ ਹੈ। ਲੇਕਿਨ ਇਨ੍ਹਾਂ ਸਾਰਿਆਂ ਦੇ ਬਾਵਜੂਦ ਮਜ਼ਦੂਰ ਆਪਣਾ ਖੂਨ ਪਸੀਨਾ ਇੱਕ ਕਰਦੇ ਹੋਏ ਵੱਖ-ਵੱਖ ਖੇਤਰਾਂ ਦੇ ਅੰਦਰ ਆਪਣਾ ਸਹਿਯੋਗ ਦਿੰਦੇ ਹਨ, ਉਹ ਵੀ ਆਪਣੇ ਕੰਮ ਦੇ ਰਾਹੀਂ। ਕਿਉਂਕਿ ਗੱਲ ਜਦੋਂ ਦੋ ਵਕਤ ਦੀ ਰੋਟੀ ਕਮਾਉਣ ਦੀ ਹੋਵੇ, ਢਿੱਡ ਦੀ ਅੱਗ ਬੁਝਾਉਣ ਦੀ ਹੋਵੇ, ਪਰਿਵਾਰ ਨੂੰ ਪਾਲਣ ਦੀ ਹੋਵੇ, ਤਾਂ ਫੇਰ ਕੰਮ ਕਿਹੋ ਜਿਹਾ ਵੀ ਹੋਵੇ, ਕਿੱਥੇ ਵੀ ਹੋਵੇ, ਮਜ਼ਦੂਰ ਨੂੰ ਤਾਂ ਮਜ਼ਦੂਰੀ ਹੀ ਕਰਨੀ ਹੈ ਜਨਾਬ। ਅਤੇ ਉਹ ਕਰਦਾ ਜਾ ਰਿਹਾ ਹੈ, ਉਹ ਵੀ ਪੀੜ੍ਹੀ ਦਰ ਪੀੜ੍ਹੀ। ਇਸੇ ਲਈ ਤਾਂ ਕਿਸੇ ਨੇ ਆਖਿਆ ਹੈ ਕਿ ਉਹ ਮਜ਼ਦੂਰ ਵੀ ਹੈ ਅਤੇ ਮਜਬੂਰ ਵੀ।
ਇਹਨਾਂ ਮਿਹਨਤਕਸ਼ ਮਜ਼ਦੂਰਾਂ ਨੂੰ ਸਲਾਮ ਕਰਨ ਦਾ ਦਿਨ ਹੁੰਦਾ ਹੈ ਇੰਟਰਨੈਸ਼ਨਲ labour day, ਜਿਸ ਨੂੰ ਮਈ ਡੇ, ਮਜ਼ਦੂਰ ਦਿਵਸ, ਕਾਮਿਆਂ ਦਾ ਦਿਹਾੜਾ ਅਤੇ workerday ਦੇ ਨਾਮ ਨਾਲ ਵੀ ਕੁਝ ਦੇਸ਼ਾਂ ਵਿੱਚ ਮਨਾਇਆ ਜਾਂਦਾ ਹੈ। ਅਤੇ ਇਸ ਮਜ਼ਦੂਰ ਦਿਵਸ ਨੂੰ ਮਨਾਉਣ ਦੀ ਸ਼ੁਰੂਆਤ ਅੱਜ ਤੋਂ ਠੀਕ 137 ਸਾਲ ਪਹਿਲਾਂ ਹੋਈ ਸੀ ਅਤੇ ਪੈਰਿਸ ਦੇ ਵਿੱਚ ਆਯੋਜਿਤ ਕੀਤੀ ਗਈ ਇੰਟਰਨੈਸ਼ਨਲ ਸੋਸ਼ਲਿਸਟ ਕਾਨਫਰੰਸ ਦੇ ਵਿੱਚ 1 ਮਈ ਨੂੰ ਮਜ਼ਦੂਰਾਂ ਨੂੰ ਸਮਰਪਿਤ ਕੀਤੇ ਜਾਣ ਦੇ ਫੈਸਲਾ ਲੈਂਦੇ ਹੋਏ ਉਸ ਨੂੰ ਹਰੀ ਝੰਡੀ ਦਿੱਤੀ ਗਈ ਅਤੇ ਉਸੇ ਦਿਨ ਤੋਂ ਇਸ ਨੂੰ ਇੰਟਰਨੈਸ਼ਨਲ ਮਜ਼ਦੂਰ ਦਿਵਸ ਦੇ ਰੂਪ ਵਿੱਚ ਮਨਾਉਣਾ ਸ਼ੁਰੂ ਕਰ ਦਿੱਤਾ ਗਿਆ।
ਮਜ਼ਦੂਰ ਯਾਨੀ ਕਾਮਿਆਂ ਦੀ ਮਿਹਨਤ ਤੋਂ ਇਲਾਵਾ ਉਹਨਾਂ ਦੇ ਸੰਘਰਸ਼ ਦੇ ਨਾਲ-ਨਾਲ ਉਹਨਾਂ ਵੱਲੋਂ ਦਿੱਤੀ ਗਈ ਸ਼ਹਾਦਤ ਨੂੰ ਯਾਦ ਕਰਨ ਦਾ ਦਿਨ ਵੀ ਹੁੰਦਾ ਹੈ labour day, ਯਾਨੀ ਮਜ਼ਦੂਰ ਦਿਵਸ। ਮਜ਼ਦੂਰਾਂ ਵੱਲੋਂ ਦਿੱਤੀ ਗਈ ਸ਼ਹਾਦਤ ਦੀ ਪੂਰੀ ਦਾਸਤਾਨ ਅਮਰੀਕਾ ਦੇ ਨਾਲ ਜੁੜੀ ਹੋਈ ਹੈ। ਦਰਅਸਲ 1 ਮਈ 1886 ਨੂੰ ਮਜ਼ਦੂਰ ਆਪਣੇ ਹੱਕਾਂ ਦੇ ਲਈ ਆਵਾਜ਼ ਚੁੱਕਦੇ ਹੋਏ ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੜਕ ਦੇ ਉੱਤੇ ਉਤਰ ਆਏ ਅਤੇ ਪੁਲਿਸ ਨੇ ਗੋਲੀਬਾਰੀ ਦਾ ਇਸਤੇਮਾਲ ਕਰ ਦਿੱਤਾ, ਜਿਸ ਦੇ ਦੌਰਾਨ ਕਈ ਮਜ਼ਦੂਰਾਂ ਨੂੰ ਆਪਣੀ ਜਾਨ ਗਵਾਉਣੀ ਪਈ ਤੇ ਸੈਂਕੜੇ ਹੀ ਮਜ਼ਦੂਰ ਇਸ ਤਿੱਖੇ ਸੰਘਰਸ਼ ਦੇ ਦੌਰਾਨ ਪੂਰੇ ਤਰੀਕੇ ਨਾਲ ਜ਼ਖਮੀ ਵੀ ਹੋ ਗਏ। ਉਸੇ ਸ਼ਹਾਦਤ ਨੂੰ ਮਨਾਉਂਦੇ ਹੋਏ ਉਸ ਨੂੰ ਸਮਰਪਿਤ ਕੀਤਾ ਜਾਂਦਾ ਹੈ ਮਜ਼ਦੂਰ ਦਿਵਸ, ਜਿਹੜਾ ਕਿ ਹਰ ਸਾਲ 1 ਮਈ ਨੂੰ ਮਨਾਇਆ ਜਾਂਦਾ ਹੈ।
ਤੁਹਾਡੇ ਲਈ ਇਹ ਜਾਣਨਾ ਵੀ ਬੇਹੱਦ ਜ਼ਰੂਰੀ ਹੈ ਕਿ 1880 ਦੇ ਦਸ਼ਕ ਦੇ ਦੌਰਾਨ ਅਮਰੀਕਾ ਅਤੇ ਨਾਲ ਹੀ ਦੂਜੇ ਪੱਛਮੀ ਦੇਸ਼ਾਂ ਦੇ ਵਿੱਚ ਉਦਯੋਗਿਕ ਕ੍ਰਾਂਤੀ ਪੂਰੇ ਜ਼ੋਰਾਂ ਤੇ ਸੀ ਅਤੇ ਇਸ ਦੌਰਾਨ ਕੰਮ ਕਰਨ ਵਾਲੇ ਮਜ਼ਦੂਰਾਂ ਦੇ ਲਈ ਕੋਈ ਸਮਾਂ ਮਿੱਥਿਆ ਨਹੀਂ ਗਿਆ ਸੀ। ਸਵੇਰੇ ਸੂਰਜ ਉਦੇ ਹੋਣ ਤੋਂ ਲੈ ਕੇ ਸੂਰਜ ਡੁੱਬਣ ਤੱਕ ਮਜ਼ਦੂਰਾਂ ਕੋਲੋਂ ਕੰਮ ਲਿੱਤਾ ਜਾਂਦਾ। ਇਸ ਤੋਂ ਬਾਅਦ ਅਮਰੀਕਾ ਅਤੇ ਕੈਨੇਡਾ ਦੇ ਮਜ਼ਦੂਰ ਯੂਨੀਅਨਾਂ ਦੇ ਸੰਗਠਨ ਫੈਡਰੇਸ਼ਨ ਆਫ ਆਰਗੇਨਾਈਜ਼ਡ ਟ੍ਰੇਡ ਅਤੇ ਲੇਬਰ ਯੂਨੀਅਨ ਨੇ ਐਲਾਨ ਕੀਤਾ ਕਿ ਉਹ 1 ਮਈ 1886 ਤੋਂ ਬਾਅਦ 8 ਘੰਟੇ ਤੋਂ ਜ਼ਿਆਦਾ ਕੰਮ ਨਹੀਂ ਕਰਨਗੇ ਅਤੇ ਜਿਸ ਦਿਨ 1 ਮਈ ਦੀ ਤਰੀਕ ਆਈ ਤਾਂ ਸਾਰੇ ਹੀ ਥਾਵਾਂ ਦੇ ਉੱਤੇ ਮਜ਼ਦੂਰ ਹੜਤਾਲ ਤੇ ਚਲੇ ਗਏ। ਅਮਰੀਕਾ ਦੇ ਵੱਖ-ਵੱਖ ਹਿੱਸਿਆਂ ਦੇ ਉੱਤੇ ਸੜਕਾਂ ਤੇ ਮਜ਼ਦੂਰ ਉਤਰੇ ਹੋਏ ਸਨ ਅਤੇ ਪੁਲਿਸ ਦੀ ਗੋਲੀਬਾਰੀ ਦੇ ਦੌਰਾਨ ਕਈ ਮਜ਼ਦੂਰਾਂ ਦੀ ਉਸ ਵੇਲੇ ਜਾਨ ਚਲੀ ਗਈ। ਇਸੇ ਅੰਦੋਲਨ ਦੀ ਵਜ੍ਹਾ ਦੇ ਨਾਲ ਹੀ ਅੱਜ ਮਜ਼ਦੂਰਾਂ ਜਾਂ ਕਾਮਿਆਂ ਦੇ ਲਈ ਜਿਹੜਾ 8 ਘੰਟੇ ਤੱਕ ਕੰਮ ਲੈਣ ਦਾ ਵਕਤ ਤੈਅ ਕੀਤਾ ਗਿਆ ਹੈ, ਉਹ ਇਸੇ ਅੰਦੋਲਨ ਦੀ ਦੇਣ ਹੈ ਅਤੇ ਹਫ਼ਤੇ ਦੇ ਅੰਦਰ ਇੱਕ ਛੁੱਟੀ ਦਾ ਪ੍ਰਾਵਧਾਨ ਵੀ ਇਸੇ ਅੰਦੋਲਨ ਵੱਲੋਂ ਹੀ ਦਿੱਤਾ ਗਿਆ। ਹਾਲਾਂਕਿ ਹਿੰਦੁਸਤਾਨ ਦੇ ਵਿੱਚ ਮਜ਼ਦੂਰ ਦਿਵਸ ਦੀ ਸ਼ੁਰੂਆਤ 1 ਮਈ 1923 ਨੂੰ ਹੋਈ। ਭਾਰਤ ਦੇ ਅੰਦਰ ਲੇਬਰ ਕਿਸਾਨ ਪਾਰਟੀ ਆਫ ਹਿੰਦੁਸਤਾਨ ਦੀ ਅਗਵਾਈ ਤਲੇ ਚੇਨਈ ਵਿੱਚ ਮਜ਼ਦੂਰ ਦਿਵਸ ਦੀ ਸ਼ੁਰੂਆਤ ਕੀਤੀ ਗਈ ਅਤੇ ਇਹ ਪਹਿਲਾ ਮੌਕਾ ਸੀ ਜਦੋਂ ਲਾਲ ਰੰਗ ਦੇ ਝੰਡੇ ਨੂੰ ਮਜ਼ਦੂਰ ਦਿਵਸ ਦੇ ਨਿਸ਼ਾਨ ਦੇ ਤੌਰ ਤੇ ਇਸਤੇਮਾਲ ਕੀਤਾ ਗਿਆ। ਅੱਜ ਦੇਸ਼ ਦੇ ਹਰ ਹਿੱਸੇ ਵਿੱਚ ਪ੍ਰਵਾਸੀ ਮਜ਼ਦੂਰ ਅਤੇ ਕਾਮੇ ਕੰਮ ਕਰਦੇ ਹੋਏ ਆਪਣਾ ਯੋਗਦਾਨ ਸਮਾਜ ਅਤੇ ਦੇਸ਼ ਦੇ ਲਈ ਦੇ ਰਹੇ ਹਨ, ਲੇਕਿਨ ਉਹਨਾਂ ਦੀਆਂ ਆਪਣੀਆਂ ਵੀ ਕੁਝ ਸਮੱਸਿਆਵਾਂ ਹਨ ਅਤੇ ਜਿਸ ਦੇ ਲਈ ਉਹ ਸਰਕਾਰ ਦਾ ਮੂੰਹ ਤੱਕਦੇ ਹੋਏ ਉਸ ਨੂੰ ਫਰਿਆਦ ਵੀ ਕਰ ਰਹੇ ਹਨ।
आज मैं मजदूर दिवस के उपलक्ष्य में सभी मजदूर भाइयों को बहुत बहुत बधाई देना चाहता हूं कि जो हमारे प्रवासी मजदूर भाई आए हैं यूपी से, बिहार से और जगह से आके आज चंडीगढ़ में जो काम करते हैं और बड़ी बड़ी बिल्डिंग बना देते हैं ये मजदूर भाई हमारे। और जैसा कि जो जितनी भी चंडीगढ़ ट्राई सिटी में जितनी भी बिल्डिंगें बनती है, वो सब मजदूरों की देन है जी। मजदूर अपनी खून पसीना मेहनत एक करके बिल्डिंग खड़ी कर देता है, लेकिन सरकार उस हिसाब से मजदूरों को कोई सुविधा नहीं देती, क्योंकि ये झुग्गी में या ऐसे अपना बसर कर लेते हैं, लेकिन महल बना देते हैं मजदूरों के लिए। तो मैं मजदूर दिवस पे आज उन सभी भाइयों को बहुत बहुत बधाई देना चाहता हूँ।
संदेश ये है, पहले तो मैं आपके चैनल के माध्यम से आपको धन्यवाद देता हूँ। आप हमारे लेबर चौक पर आए हैं, मैं बहुत बहुत धन्यवाद करता हूँ आपका, जो लेबर के हक के लिए। और एक हमारे यहाँ से मजदूर यूनियन है, लेबर यूनियन है, इसके लिए हम लेबर भवन की ज़रूरत पड़ती है। हमारे यहाँ से लेबर भवन नहीं है। हम प्रार्थना करते हैं प्रशासन से और आपके माध्यम से चैनल के, तो एक मजदूर भवन भी बनना चाहिए यहाँ से। वो अपनी तरफ से, यूनियन की तरफ से संदेश यही है लेबर यूनियन का कि भाई, लेबर दिवस पर सभी भाइयों को बधाई और सबको शुभकामनाएं यूनियन की तरफ से और लेबर चौक के जितने भाई हैं सबकी तरफ से बधाई सब।
मजदूर दिवस पे हमारे सभी भाइयों को बहुत बहुत बधाइयाँ, बहुत बहुत शुभकामनाएं। विश्वकर्मा भगवान की कृपा से हमारा मजदूर दिवस इस चौक पे बहुत बढ़िया से निकल रहा है जी, बहुत बढ़िया से। हमारे सारे मजदूर भाइयों को बहुत बहुत शुभकामनाएं जी।
सभी मजदूर भाई एक होकर ये अपना दिवस मनाया जाए। विश्वकर्मा बाबा की दुआ से हम सब एक हैं और ये बढ़ चढ़ कर हिस्सा लिया जाए। धन्यवाद।
कहते हैं कि टूटने लगे जब हौसला तो ये बात याद रखना कि बिना मेहनत के हासिल तख्तो ताज नहीं होते। ढूंढ लेते हैं अंधेरों में भी वह खुद रास्ता, क्योंकि जुगनू कभी रोशनी के मोहताज नहीं होते। ਨਵੀਂ ਉਮੀਦ, ਨਵੀਂ ਸੋਚ ਅਤੇ ਨਵੀਂ ਸਵੇਰ ਦੇ ਨਾਲ ਉੱਠਦਾ ਹੋਇਆ ਮਜ਼ਦੂਰ ਫੇਰ ਜੁਟ ਜਾਂਦਾ ਹੈ ਆਪਣੇ ਕੰਮ ਦੇ ਵਿੱਚ, ਆਪਣੀ ਦਿਹਾੜੀ ਦੇ ਵਿੱਚ। ਆਪਣੇ ਕੰਮ ਦੇ ਰਾਹੀਂ ਉਹ ਦੇਸ਼ ਅਤੇ ਸਮਾਜ ਦੇ ਵਿੱਚ ਹੋਣ ਵਾਲੇ ਨਿਰਮਾਣ ਕਾਰਜਾਂ ਦੇ ਵਿੱਚ ਸਹਿਯੋਗ ਦਿੰਦਾ ਹੋਇਆ ਆਪਣੇ ਦੇਸ਼ ਅਤੇ ਸਮਾਜ ਦੀ ਤਸਵੀਰ ਬਦਲ ਦਿੰਦਾ ਹੈ। ਵੱਡੇ ਵੱਡੇ ਮਹਿਲ ਉਸਾਰਨ ਵਾਲਾ ਮਜ਼ਦੂਰ ਖੁਦ ਝੌਂਪੜੀ ਦੇ ਵਿੱਚ ਗੁਜ਼ਾਰਾ ਕਰਕੇ ਵੀ ਖੁਸ਼ ਰਹਿੰਦਾ ਹੈ, ਲੇਕਿਨ ਉਸ ਦੀਆਂ ਵੀ ਕੁਝ ਇੱਛਾਵਾਂ ਹਨ, ਉਸ ਦੀਆਂ ਵੀ ਕੁਝ ਮੰਗਾਂ ਹਨ, ਜਿਨ੍ਹਾਂ ਵੱਲ ਸਰਕਾਰਾਂ ਨੂੰ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ ਤਾਂ ਕਿ ਮਜ਼ਦੂਰ ਵਰਗ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਕੁਝ ਰਾਹਤ ਪ੍ਰਦਾਨ ਕੀਤੀ ਜਾ ਸਕੇ। ਬਹਰਹਾਲ, my punjabi TV ਵੱਲੋਂ ਮਜ਼ਦੂਰ ਦਿਵਸ ਦੇ ਇਸ ਦਿਹਾੜੇ ਤੇ ਇੱਕ ਵਾਰ ਫੇਰ ਸਾਡੇ ਸਾਰੇ ਮਜ਼ਦੂਰ ਭਰਾਵਾਂ ਨੂੰ ਇਸ ਦਿਹਾੜੇ ਦੀਆਂ ਸ਼ੁਭ ਕਾਮਨਾਵਾਂ ਅਤੇ ਵਧਾਈਆਂ। ਕੈਮਰਾਮੈਨ ਹਰਦੀਪ ਸਿੰਘ ਦੇ ਨਾਲ ਮੈਂ ਗਗਨਦੀਪ ਨਾਰੰਗ, ਮਾਈ ਹਿੰਦੀ ਟੀਵੀ, ਚੰਡੀਗੜ੍ਹ।